ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਪੇਸ਼ ਕਰਦੇ ਹਾਂ ਕਹਾਣੀ ਦਾ ਅਗਲਾ ਭਾਗ। ਫੱਗਣ ਦਾ ਮਹੀਨਾ ਚੜ੍ਹ ਚੁੱਕਿਆ ਸੀ ਤੇ ਚੰਦਰਮਾ ਆਪਣੀ ਪੂਰੀ ਰੋਸ਼ਨੀ ਨਾਲ ਚਮਕ ਰਿਹਾ ਸੀ। ਚੰਦਰਮੇ ਦੀ ਸੀਤਲ ਲੋ ਵਿੱਚ ਪੌਣ ਹੌਲੀ-ਹੌਲੀ ਵਗ ਰਹੀ ਸੀ। ਅੰਬਾਂ ਦੇ ਬੂਟਿਆਂ ਨੂੰ ਬੂਰ ਲੱਗ ਰਿਹਾ ਸੀ, ਜਿਸ ਦੀ ਮਹਿਕ ਨਾਲ ਸਾਰੀ ਪੌਣ ਸੁਗੰਧੀ ਦੇ ਰਹੀ ਸੀ। ਪਪੀਹਾ ਛੱਪੜ ਦੇ ਕੰਢੇ ਤੇ ਇੱਕ ਪਿੱਪਲ ਦੇ ਬ੍ਰਿਛ ਦੇ ਸਾਹਵੇਂ ਪੱਤਿਆਂ ਅੰਦਰ ਲੁੱਕ ਕੇ ਬੈਠਾ ਹੋਇਆ ਬੋਲ ਰਿਹਾ ਸੀ। ਉਸ ਦੀ ਆਵਾਜ਼ ਨੇੜੇ ਦੇ ਮਕਾਨਾਂ ਵਿੱਚ ਪੁੱਜ ਰਹੀ ਸੀ। ਬੰਨੋ ਦੇ ਘਰ ਅੰਦਰ ਰਾਤ ਤਾਂ ਜ਼ਰੂਰ ਸੀ, ਪਰ ਨੀਂਦਰ ਨਾ ਕਿਧਰੇ ਪਤਾ ਨਹੀਂ ਸੀ। ਇਸ ਵੇਲੇ ਬਾਕੀ ਬੱਚਿਆਂ ਦਾ ਹਰ ਬਚਪਨ ਆਪਣੇ ਹਾਸੇ ਖੇਡ ਵਿੱਚ ਜੁਟਿਆ ਹੋਇਆ ਸੀ। ਕਦੇ ਉਹ ਬੰਨੂ ਦੇ ਲੰਮੇ ਕਾਲੇ ਕੇਸਾਂ ਦੀ ਜ਼ੁਲਫ ਨੂੰ ਆਪਣੀ ਉਂਗਲ ਤੇ ਲਪੇਟਦੇ, ਕਦੇ ਉਸ ਦੀਆਂ ਚੂੜੀਆਂ ਨਾਲ ਖੇਡਦੇ, ਕਦੇ ਉਸ ਦੇ ਕੇਸਾਂ ਵਿੱਚ ਲਿਪਟਦੇ ਹੋਏ ਹਾਰ ਨੂੰ ਖਿੱਚ ਕੇ ਉਸ ਦੇ ਮੁਖੜੇ ਤੇ ਲਟਕਾ ਦਿੰਦੇ। ਇਸ ਵੇਲੇ ਸੱਚਮੁੱਚ ਉਹ ਤਰੇਲ ਦੇ ਤੁਪਕਿਆਂ ਵਾਂਗ ਸਨ, ਜਿਹੜੇ ਫੁੱਲਾਂ ਨੂੰ ਕਤਾੜੀਆਂ ਕਰਦੇ ਸਨ, ਉਹਨਾਂ ਨਾਲ ਖੇਡਦੇ ਹਨ ਤੇ ਉਹਨਾਂ ਨੂੰ ਪਰੇਸ਼ਾਨ ਕਰਦੇ ਹਨ ਤਾਂ ਜੋ ਸੁਚੇਤ ਹੋ ਜਾਣ। ਪਰੰਤੂ ਬੰਨੋ ਚੁੱਪਚਾਪ ਬਿਨਾਂ ਹਿਲੇ-ਜੁਲੇ ਤੇ ਆਪਣੀ ਥਾਂ ਤੇ ਬੈਠੀ ਸੀ। ਉਹ ਖੁੱਲੀ ਹੋਈ ਬਾਰੀ ਵਿੱਚੋਂ ਚੰਦਰਮਾ ਦੀ ਸ਼ੀਤਲ ਰੌਸ਼ਨੀ ਦਾ ਆਨੰਦ ਲੈ ਰਹੀ ਸੀ। ਉਸਦੇ ਕੋਲੇ ਫਿਰਦੇ ਬੱਚਿਆਂ ਦੇ ਸਾਰੇ ਹਾਸੇ ਖੇਡੇ ਉਸ ਦੀ ਚੁੱਪ ਵਿੱਚ ਡੁੱਬ ਰਹਿ ਜਾਂਦੇ ਸਨ। ਅਖੀਰ ਨਾਨੀ ਨੇ ਉਸਦੇ ਮਹਿੰਦੀ ਵਾਲੇ ਦੋਵੇਂ ਹੱਥ ਫੜ ਕੇ ਹਿਲਾਏ ਤੇ ਪਿਆਰ ਨਾਲ ਆਖਿਆ, ਬੰਨੋ ਪੁੱਤਰ, ਤੂੰ ਕਿੱਥੇ ਹੈ? ਕਿਹੜੇ ਖਿਆਲਾਂ ਵਿੱਚ ਡੁੱਬੀ ਹੋਈ ਹੈ? ਤੂੰ ਤਾਂ ਇਤਨੀ ਦੂਰ ਗਈ ਹੋਈ ਜਾਪਦੀ ਹੈ। ਦੇਖ ਤੇਰੀ ਮਹਿੰਦੀ ਕਿੰਨੀ ਰੰਗਤ ਭਰੀ ਹੈ। ਰਤੀ ਕੁ ਮੇਰੇ ਨੇੜੇ ਤਾਂ ਆਓ। ਬੰਨੋ ਵੀ ਆਪਣੇ ਹੱਥ ਵੇਖਦੀ ਨਾਨੀ ਕੋਲੇ ਬੈਠ ਗਈ। ਨਾਨੀ, ਵੇਖਾਂ, ਇਹ ਰਾਤ ਕਿੰਨੀ ਸੋਹਣੀ ਤੇ ਦਿਲ ਨੂੰ ਪ੍ਰਸੰਨ ਕਰਨ ਵਾਲੀ ਹੈ। ਇਹ ਦਿਨ ਜੇ ਵੇਲੇ ਸਿਰ ਆਉਣ ਤਾਂ ਹੀ ਸੋਹਣੇ ਲੱਗਦੇ ਨੇ, ਨਹੀਂ ਤਾਂ ਬੇਰੁੱਤੀ ਬਹਾਰ ਵਿੱਚ ਵੀ ਕੋਈ ਰੰਗ ਹੁੰਦਾ ਭਲਾ? ਬੰਨੋ ਨੂੰ ਲੱਗਿਆ ਨਾਨੀ ਠੀਕ ਹੀ ਕਹਿ ਰਹੀ ਹੈ। ਉਹ ਵੀ ਹੁਣ ਖੁਸ਼ੀ ਜਿਹੀ ਹੋ ਗਈ ਤੇ ਆਪਣੀਆਂ ਕਿਤਾਬਾਂ ਵੇਖਣ ਲੱਗੀ। ਸਵੇਰ ਹੋਈ ਤਾਂ ਘਰ ਵਿੱਚ ਬੜੀ ਚਹਿਲ-ਪਹਿਲ ਹੋ ਰਹੀ ਸੀ। ਸਾਰੇ ਬਰਾਤ ਆਉਣ ਤੋਂ ਪਹਿਲਾਂ ਤਿਆਰ ਹੋਣ ਲੱਗ ਗਏ ਸਨ। ਕੁਝ ਬਰਾਂਡੇ ਵਿੱਚ ਬੈਠੇ ਖਾਣਾ ਖਾਣ ਦਾ ਆਨੰਦ ਮਾਣ ਰਹੇ ਸਨ। ਬੱਚੇ ਖੁਸ਼ੀ ਵਿੱਚ ਇੱਧਰ-ਉੱਧਰ ਭੱਜੇ ਫਿਰਦੇ ਸਨ। ਬੰਨੋ ਨੂੰ ਸੋਹਣਾ ਸੂਟ ਪਵਾ ਕੇ ਤਿਆਰ ਕਰ ਦਿੱਤਾ ਗਿਆ ਸੀ। ਉਸ ਦੀਆਂ ਸਹੇਲੀਆਂ ਉਸ ਦੇ ਆਲੇ-ਦੁਆਲੇ ਬੈਠੀਆਂ ਦਿਖਾਈ ਦੇ ਰਹੀਆਂ ਸਨ। ਵਿਹੜੇ ਦੇ ਵਿਚਾਲੇ ਟੈਂਟ ਲਾ ਦਿੱਤਾ ਗਿਆ ਸੀ। ਮਾਧੋ ਵੀ ਵਿਆਹ ਦੇ ਕੰਮਾਂ ਵਿੱਚ ਮਦਦ ਕਰਵਾ ਰਿਹਾ ਸੀ। ਸਾਰਿਆਂ ਨੂੰ ਬਰਾਤ ਦੇ ਆਉਣ ਦਾ ਇੰਤਜ਼ਾਰ ਲੱਗਿਆ ਹੋਇਆ ਸੀ, ਜਿਸ ਕਾਰਨ ਸਾਰੇ ਇੱਧਰ-ਉੱਧਰ ਭੱਜੇ ਫਿਰਦੇ ਸਨ ਤਾਂ ਕਿ ਕਿਸੇ ਕਿਸਮ ਦੀ ਕੋਈ ਵੀ ਕਮੀ ਪੇਸ਼ੀ ਨਾ ਰਹਿ ਜਾਵੇ। ਸਾਰਿਆਂ ਦੀ ਇੱਕ ਹੀ ਆਵਾਜ਼ ਆ ਰਹੀ ਸੀ, ਕੀ ਢੂੰਡ ਰਿਹਾ? ਉਹਨੂੰ ਢੂੰਡ ਰਿਹਾ ਹਾਂ। ਕਿਹਨੂੰ ਕਿਹਨੂੰ? ਉਹਨੂੰ। ਉਹਨੂੰ ਕਿਹਨੂੰ? ਆਪਣੀ ਸ਼ਰਟ ਨੂੰ, ਆਪਣੇ ਬੂਟ ਨੂੰ, ਆਪਣੇ ਰੁਮਾਲ। ਪਰ ਤੂੰ ਸਾਹ ਤਾਂ ਲੈ। ਸਾਰਿਆਂ ਨੂੰ ਆਪੋ ਆਪਣੀ ਪਈ ਹੋਈ ਸੀ। ਥੋੜੇ ਸਮੇਂ ਬਾਅਦ ਬਰਾਤ ਵੀ ਆ ਗਈ। ਸਭ ਦਾ ਸਵਾਗਤ ਕੀਤਾ ਗਿਆ। ਮੁੰਡਾ ਬੜਾ ਜੱਚ ਰਿਹਾ ਸੀ। ਉਸ ਦੀ ਮੁਸਕਰਾਹਟ ਖੁੱਲੇ ਵਾਤਾਵਰਣ 'ਚ ਉਚਾਈ ਤੇ ਉੱਡਣ ਵਾਲੇ ਪੰਛੀ ਦੀ ਚੁੱਪਚਾਪ ਉਡਾਨ ਵਰਗੀ ਸੀ।
ਸਮੇਂ ਦੇ ਹਿਸਾਬ ਨਾਲ ਬੰਨੋ ਦੇ ਆਨੰਦ ਕਾਰਜ ਕਰ ਦਿੱਤੇ ਗਏ ਸਨ ਖੁਸ਼ੀ-ਖੁਸ਼ੀ। ਸ਼ਾਮ ਦੀ ਰੋਟੀ ਤੋਂ ਬਾਅਦ ਡੋਲੀ ਨੂੰ ਤੋਰਨ ਦਾ ਸਮਾਂ ਹੋ ਗਿਆ ਸੀ। ਬੰਨੋ ਨੂੰ ਨਮ ਅੱਖਾਂ ਨਾਲ ਡੋਲੀ ਵਿੱਚ ਬਿਠਾ ਤੋਰ ਦਿੱਤਾ ਗਿਆ। ਕੁਝ ਸਮਾਂ ਮਾਹੌਲ ਗੰਭੀਰ ਰਿਹਾ, ਫਿਰ ਹੌਲੀ-ਹੌਲੀ ਸਾਰੇ ਕੰਮਾਂ ਵਿੱਚ ਪੈ ਗਏ। ਮਾਮੇ ਮਾਸੀਆਂ ਨੇ ਗਿੱਧਾ ਪਾਉਣਾ ਸ਼ੁਰੂ ਕਰ ਦਿੱਤਾ। ਮਾਧੋ ਦੀ ਦਾਦੀ ਤੇ ਪਿਓ ਘਰ ਵਾਪਸ ਚਲੇ ਗਏ। ਉਹ ਆਪ ਆਪਣੀ ਮਾਂ ਨਾਲ ਇੱਕ ਦੋ ਦਿਨ ਹੋਰ ਲਗਾ ਕੇ ਵਾਪਸ ਮੁੜਿਆ। ਅਗਲੇ ਦਿਨ ਉਸਨੇ ਵੀ ਕਾਲਜ ਜਾਣਾ ਸੀ। ਰਾਤ ਨੂੰ ਆਪਣੇ ਚੁਬਾਰੇ ਵਿੱਚ ਹੀ ਬੈਠਾ ਮਾਧੋ ਬੰਨੋ ਨੂੰ ਯਾਦ ਕਰਦਿਆਂ ਉਸ ਦੁਆਰਾ ਦਿੱਤੇ ਦੀਵਾਲੀ ਦੇ ਕਾਰਡ ਦੇਖਣ ਲੱਗ ਪਿਆ। ਫਿਰ ਉਸ ਦੇ ਹੱਥ ਮਿੰਟੂ ਦੇ ਕਾਰਡ ਵੀ ਲੱਗੇ। ਖਿੜਕੀ ਰਾਹੀਂ ਹਵਾ ਦਾ ਬੁੱਲਾ ਆਇਆ ਤਾਂ ਕੁਝ ਕਾਰਡ ਖਿਲਰੇ ਹੋਏ ਹੇਠਾਂ ਡਿੱਗ ਪਏ, ਜਿਨ੍ਹਾਂ ਉੱਪਰ ਮਿੰਟੂ ਦਾ ਨਾਮ ਲਿਖਿਆ ਸੀ। ਫਿਰ ਉਸਨੇ ਮਿੰਟੂ ਲਈ ਆਪਣੇ ਵੱਲੋਂ ਹਰ ਸਾਲ ਲਿਖ-ਲਿਖ ਕੇ ਰੱਖੇ ਕਾਰਡ ਪੜ੍ਹੇ। ਉਹ ਥੋੜਾ ਭਾਵੁਕ ਹੋ ਗਿਆ ਹੋ ਗਿਆ। ਬਚਪਨ ਦਾ ਇਹ ਦੁੱਖ ਹਲੇ ਵੀ ਉਸਦੇ ਅੰਦਰ ਕਦੇ ਨਾ ਕਦੇ ਸੁਲਗਦਾ ਪਿਆ ਸੀ। ਉਸ ਦੀ ਨਵੀਂ ਪੜ੍ਹਾਈ ਚੱਲਦੀ ਰਹੀ। ਪਿੰਡ ਵਿੱਚ ਕੋਈ ਕੋਈ ਘਰ ਹੀ ਪੁਰਾਣਾ ਰਹਿ ਗਿਆ ਸੀ। ਜ਼ਮਾਨੇ ਦੇ ਹਿਸਾਬ ਨਾਲ ਉਹਨਾਂ ਨੇ ਨਵਾਂ ਘਰ ਪਾਉਣ ਦੀ ਸਲਾਹ ਕੀਤੀ, ਪਰ ਮਾਧੋ ਨਾ ਮੰਨਿਆ। ਘਰਦਿਆਂ ਨੇ ਉਸ ਨੂੰ ਕੱਲਿਆਂ ਛੱਤਾਂ ਬਦਲਣ ਲਈ ਕਿਹਾ ਤਾਂ ਵੀ ਉਹ ਨਾ ਮੰਨਿਆ। ਗੈਲਾ, ਕਿਉਂ ਪੁੱਤ, ਤੈਨੂੰ ਨਹੀਂ ਜ਼ਮਾਨੇ ਦੇ ਹਿਸਾਬ ਨਾਲ ਨਵਾਂ ਘਰ ਚਾਹੀਦਾ? ਮਾਧੋ, ਪਤਾ ਨਹੀਂ ਪਾਪਾ, ਪਰ ਮੈਨੂੰ ਨਹੀਂ ਲੱਗਦਾ ਹਲੇ ਘਰ ਨੂੰ ਬਦਲਣ ਦੀ ਕੋਈ ਲੋੜ ਹੈਗੀ ਹੈ। ਬਾਕੀ ਮੈਂ ਹਲੇ ਚੁਬਾਰੇ ਨਾਲ ਜੁੜਿਆ ਰਹਿਣਾ ਚਾਹੁੰਨਾਗਾ। ਨਾਮੋ, ਕੋਈ ਨਾ ਪੁੱਤ, ਹਲੇ ਤਾਂ ਗੁਜ਼ਾਰਾ ਵੀ ਹੋ ਰਿਹਾਗਾ, ਜਦ ਤੇਰਾ ਵਿਆਹ ਕਰਨਾ ਹੋਊ ਉਦੋਂ ਦੇਖ ਲਾਂਗੇ। ਮਾਧੋ ਆਪਣੀ ਰੋਟੀ ਖਾ ਕੇ ਫਿਰ ਚੁਬਾਰੇ ਵਿੱਚ ਪੜਨ ਚਲਿਆ ਗਿਆ। ਸ਼ਾਮ ਦਾ ਵੇਲਾ ਹੈ ਤੇ ਗਰਮੀ ਦੀ ਰੁੱਤ। ਦਿਨ ਭਰ ਦੀ ਗਰਮੀ ਤੋਂ ਤੰਗ ਹੋਏ ਲਗਭਗ ਸਭ ਲੋਕ ਆਪਣੇ ਕਮਰਿਆਂ ਵਿੱਚ ਕਮਰਿਆਂ ਵਿੱਚੋਂ ਨਿਕਲ ਕੇ ਛੱਤਾਂ ਤੇ ਚੱਲ ਆਏ ਸਨ। ਕਿਤੇ ਵਿਹੜੇ ਤੇ ਛਿੜਕਾਅ ਕੀਤਾ ਜਾ ਰਿਹਾ ਸੀ, ਕਿਤੇ ਕੱਪੜਿਆਂ ਨੂੰ ਪਾਣੀ ਦੇ ਛਿੱਟੇ ਮਾਰ ਕੇ ਠੰਡਾ ਕਰ ਰਹੇ ਸੀ ਅਤੇ ਦਿਨ ਭਰ ਦੀ ਧੁੱਪ ਨਾਲ ਮੁਰਝਾਏ ਫੁੱਲਾਂ ਨੂੰ ਗਮਲਿਆਂ ਵਿੱਚ ਪਾਣੀ ਪਾਇਆ ਜਾ ਰਿਹਾ ਸੀ। ਆਦਮੀ ਜਾਂ ਤਾਂ ਹਜੇ ਤੱਕ ਖੇਤਾਂ ਚੋਂ ਨਹੀਂ ਸੀ ਆਏ, ਖੁੱਲੀ ਹਵਾ ਲੈਣ ਲਈ ਕੋਈ ਬਾਹਰ ਗਏ ਹੋਏ ਸੀ। ਇਸਤਰੀਆਂ ਘਰੇਲੂ ਕੰਮਾਂ ਤੋਂ ਵਿਹਲੀਆਂ ਹੋ ਕੇ ਰੋਟੀ ਦਾ ਕੰਮ ਨਿਬੇੜ ਲਈਆਂ ਸੀ, ਰੁੱਝੀਆਂ ਹੋਈਆਂ ਸੀ ਕੰਮ ਨਿਬੇੜਨ ਵਿੱਚ। ਹਰ ਕਿਸੇ ਦਾ ਖਿਆਲ ਸੀ ਇੰਨੀ ਗਰਮੀ ਵਿੱਚ ਰੋਟੀ ਖਾਣ ਦਾ ਕੀ ਸਵਾਦ। ਹੇਠਾਂ ਨਾਮੋ, ਅਮਰੋ ਤੇ ਗੈਲਾ ਗੱਲਾਂ ਕਰ ਰਹੇ ਸੀ। ਅੱਜ ਗਰਮੀ ਵੀ ਲੋੜੇ ਦੀ ਪਈ ਹੈ, ਸ਼ਾਇਦ ਹਵਾ ਰਾਤ ਨੂੰ ਚੱਲੇ। ਫਿਰ ਵੀ ਆਸ ਤਾਂ ਨਹੀਂ ਸੀ ਇਸ ਅੱਤ ਦੀ ਗਰਮੀ ਵਿੱਚ। ਗਲੀ ਵਿੱਚ ਜਿੱਥੇ ਦਿਨ ਭਰ ਧੁੱਪ ਦਾ ਰਾਜ ਰਿਹਾ, ਜਿੱਥੇ ਆਲੇ ਦੁਆਲੇ ਗਾਈਆਂ ਤੇ ਮੱਝਾਂ ਬੰਨੀਆਂ ਹੋਈਆਂ ਸਨ, ਉਹਨਾਂ ਦਾ ਵੀ ਕੋਈ ਹਾਲ ਨਹੀਂ ਸੀ। ਮਾਧੋ ਵੀ ਚੁਬਾਰੇ ਚੋਂ ਬਾਹਰ ਨਿਕਲ ਕੇ ਉੱਥੇ ਹੀ ਕੋਠੇ ਤੇ ਡਾਹੇ ਆਪਣੇ ਮੰਜੇ ਕੋਲੇ ਆ ਗਿਆ। ਉਸਨੇ ਆਪਣੇ ਪਿਛਲੇ ਗੁਆਂਢੀਆਂ ਵੱਲ ਵੇਖਿਆ, ਜਿਨ੍ਹਾਂ ਦਾ ਇੱਕ ਬਜ਼ੁਰਗ ਅੱਖਾਂ ਤੇ ਪੁਰਾਣੀ ਅਤੇ ਫਰੇਮ ਟੁੱਟਣ ਕਾਰਨ ਧਾਗਿਆਂ ਨਾਲ ਬੰਨੀ ਹੋਈ ਐਨਕ ਲਾਈ ਬੈਠਾ ਸੀ। ਦਾੜ੍ਹੀ ਵਧੀ ਹੋਈ ਸੀ, ਸਿਰ ਉੱਤੇ ਪਰਨਾ ਬੰਨਿਆ ਹੋਇਆ ਸੀ, ਸਰੀਰ ਢਿੱਲਾ ਜਿਹਾ। ਖੁੱਲੇ ਵਿਹੜੇ ਵਿੱਚ ਪੱਖਾ ਲੱਗੇ ਆਪਣੇ ਮੰਜੇ ਉੱਤੇ ਬੈਠਾਗਾ। ਆਲੇ ਦੁਆਲੇ ਬੱਚੇ ਬਾਤਾਂ ਪਾਉਣ ਦੀ ਜਿੱਦ ਕਰ ਰਹੇ ਸੀ।
ਆਪਣਾ ਮਨ ਨਾ ਹੋਣ ਕਰਕੇ ਬਾਪੂ ਉਹਨਾਂ ਨੂੰ ਸੋਟੀ ਦਿਖਾ ਖੰਗੂਰਾ ਮਾਰ ਕੇ ਭਜਾ ਰਿਹਾ ਸੀ। ਕਦੇ-ਕਦੇ ਅੱਧੀ ਰਾਤ ਤੱਕ ਬਾਤਾਂ ਪਾਉਂਦਾ ਵੀ ਹੁੰਦਾ ਸੀ। ਉਸ ਦੀ ਪਤਨੀ ਗਰਮੀ ਕਾਰਨ ਹੋਰ ਕੇ ਬੁੜਬੁੜ ਕਰਦੀ ਮੰਜੇ ਤੇ ਜਾ ਕੇ ਬੈਠ ਗਈ ਤੇ ਹੌਲੀ-ਹੌਲੀ ਰੱਬ ਨੂੰ ਗਾਲਾਂ ਕੱਢ ਰਹੀ ਸੀ। ਉਸ ਦੇ ਮੰਜੇ ਤੇ ਪੁਰਾਣੀ ਦਰੀ ਤੇ ਚਾਦਰ ਵਿਛੀ ਹੋਈ ਸੀ। ਗਰਮੀ ਤੋਂ ਤੰਗ ਆਏ ਹਰ ਕੋਈ ਅਜਿਹਾ ਕਰ ਰਿਹਾ ਸੀ, ਕਿਉਂਕਿ ਸਾਉਣ ਮਹੀਨਾ ਵੀ ਚੜ੍ਹ ਗਿਆ ਸੀ, ਪਰ ਮੀਂਹ ਦਾ ਹਜੇ ਕੋਈ ਵਾਇਦਾ ਹੀ ਨਹੀਂ ਸੀ। ਇਸ ਤਰ੍ਹਾਂ ਦਾ ਇੱਧਰ ਉੱਧਰ ਲੋਕਾਂ ਨੂੰ ਆਪਣਾ ਕੰਮ ਕਰਦਿਆਂ ਕਿੰਨਾ ਚਿਰ ਵੇਖਦਾ ਵੇਖਦਾ ਉਹ ਸੌਂ ਗਿਆ। ਅਗਲੇ ਦਿਨ ਉਸਨੇ ਬੰਨੋ ਕੋਲੇ ਵੀ ਜਾਣਾ ਸੀਗਾ, ਜੋ ਸਾਉਣ ਦਾ ਸੰਧਾਰਾ ਦਿੱਤਾ ਜਾ ਸਕੇ। ਉਸ ਦਾ ਵੀ ਪਹਿਲਾ ਸਾਉਣ ਸੀ। ਰਾਤ ਨੂੰ ਸੁੱਤੇ ਸੁੱਤੇ ਹੋਏ ਮਹਿਸੂਸ ਹੋਇਆ ਕਿ ਕੁਝ ਪਾਣੀ ਦੀਆਂ ਬੂੰਦਾਂ ਉਸ ਦੇ ਮੂੰਹ ਤੇ ਡਿੱਗ ਰਹੀਆਂ। ਉਸਨੇ ਬਿਨਾਂ ਹਿਲੇ ਜੁਲੇ ਸਹਿਜੇ ਹੀ ਸਹਿਜੇ ਅੱਖਾਂ ਖੋਲ੍ਹੀਆਂ ਤਾਂ ਦੇਖਿਆ ਕਿ ਹਲਕਾ ਹਲਕਾ ਮੀਂਹ ਉਸ ਦੇ ਉੱਪਰ ਪੈ ਰਿਹਾ, ਜਿਸ ਨਾਲ ਰੂਹ ਨੂੰ ਬੜਾ ਸਕੂਨ ਜਿਹਾ ਮਿਲਣ ਲੱਗਿਆ। ਕੁਝ ਸਮਾਂ ਉਹ ਆਨੰਦ ਮਾਣਦਾ ਰਿਹਾ, ਪਰ ਹੌਲੀ-ਹੌਲੀ ਮੀਂਹ ਤੇਜ਼ ਹੋ ਗਿਆ, ਜਿਸ ਕਾਰਨ ਆਲੇ ਦੁਆਲੇ ਦੇ ਲੋਕ ਵੀ ਆਪਣੇ ਆਪਣੇ ਬਿਸਤਰੇ ਉਠਾ ਕੇ ਅੰਦਰ ਨੂੰ ਭੱਜਣ ਲੱਗੇ। ਮਾਧੋ ਵੀ ਆਪਣਾ ਬਿਸਤਰਾ ਚੁੱਕ ਅੰਦਰ ਆਇਆ ਤਾਂ ਚੁਬਾਰੇ ਦੇ ਅੰਦਰ ਇੱਕ ਅਜੀਬ ਜਿਹਾ ਭੜਕਾ ਸੀ। ਬਿਜਲੀ ਵੀ ਬੰਦ ਹੋ ਗਈ। ਬਾਹਰ ਮੂਸਲਧਾਰ ਬਾਰਿਸ਼ ਹੋਣ ਲੱਗੀ। ਉਸਨੇ ਬਾਕੀ ਖਿੜਕੀਆਂ ਵੀ ਖੋਲ੍ਹ ਦਿੱਤੀਆਂ ਤਾਂ ਜੋ ਚੁਬਾਰੇ ਅੰਦਰ ਥੋੜ੍ਹੀ ਠੰਡਕ ਹੋ ਜਾਵੇ। ਤੱਤੀਆਂ ਹਵਾਵਾਂ ਦਾ ਸੇਕ ਠੰਡੀਆਂ ਹਵਾਵਾਂ ਦੇ ਬੁੱਲਿਆਂ 'ਚ ਬਦਲ ਗਿਆ ਸੀ। ਠੰਡੀ ਸੋਹਣੀ ਹਵਾ ਹੋਈ, ਹਰ ਕੋਈ ਖੁਸ਼ੀ ਸੀ। ਇੰਨੀ ਗਰਮੀ 'ਚ ਸੰਤਾਪ ਜੋ ਹੰਢਾਇਆ ਸੀ। ਮਾਧੋ ਵੀ ਜਾਗ ਉੱਠਿਆ। ਠੰਡੀ ਠਾਰ ਰੁਮਕਦੀ ਹਵਾ ਕਦੋਂ ਦੀ ਪੱਤਿਆਂ ਨੂੰ ਝੱਲ ਮਾਰ ਰਹੀ ਸੀ। ਦੂਰ ਖੜ੍ਹੇ ਰੁੱਖਾਂ ਤੋਂ ਅਜੇ ਵੀ ਬੁੱਤਾਂ ਦਾ ਝੌਲਾ ਪੈਂਦਾ ਸੀ। ਸਪੀਕਰ ਦੀ ਆਵਾਜ਼ ਸੁਣ ਕੇ ਗੈਲਾ ਵੀ ਜਾਗ ਪਿਆ। ਉਹ ਚਾਹ ਪੀਤੇ ਤੋਂ ਬਿਨਾਂ ਹੀ ਪਸ਼ੂਆਂ ਵੱਲ ਚੱਲ ਪਿਆ। ਉਸਨੇ ਜਾਣ ਸਾਰ ਡੰਗਰ ਡੰਗਰਾਂ ਦੀ ਸੰਨੀ ਕਰਨੀ ਹੈ, ਸੱਜਰ ਸੂਈਆਂ ਮੱਝਾਂ ਦੀ ਧਾਰ ਵੀ ਕੱਢਣੀ ਹੈ। ਗੈਲੇ ਨੇ ਅਮਰੋ ਨੂੰ ਗਹੁ ਨਾਲ ਤੱਕਿਆ। ਉਹ ਅਜੇ ਵੀ ਅੱਧ ਨੀਂਦਰੀ ਸੁੱਤੀ ਪਈ ਸੀ। ਉੱਠ ਜਾ ਭਗਵਾਨੇ, ਹੁਣ ਤਾਂ ਬਾਬੇ ਵੀ ਬੋਲ ਪਏ। ਗੈਲੇ ਨੇ ਉਸ ਨੂੰ ਹਲੂਣਿਆ। ਉਸਨੇ ਢਿੱਲੜ ਜਿਹੇ ਮੰਜੇ ਤੇ ਪਾਸਾ ਮਾਰਿਆ ਤਾਂ ਮੰਜੇ ਤੇ ਨੇ ਜ਼ੋਰ ਦੀ ਚੂੰ ਦੀ ਆਵਾਜ਼ ਕੀਤੀ। ਗੈਲਾ ਸਮਝ ਗਿਆ ਸੀ ਅਮਰੋ ਨੇ ਕੁਝ ਹੀ ਸਮੇਂ ਬਾਅਦ ਖੜ੍ਹੇ ਹੋ ਜਾਣਾ ਹੈ ਤੇ ਆਪਣੇ ਚੁੱਲ੍ਹੇ ਚੌਂਕੇ ਦੇ ਆਹਰੇ ਲੱਗ ਜਾਣਾ। ਅਮਰੋ ਉੱਠ ਕੇ ਛਟੀਆਂ ਦਾ ਝੋਕਾ ਲਾ ਕੇ ਉਹ ਚਾਹ ਧਰਨ ਲੱਗੀ। ਗਿੱਲੀਆਂ ਹੋਈਆਂ ਪਈਆਂ ਨੇ, ਇਹਨਾਂ ਨੂੰ ਕਿਹੜਾ ਛੇਤੀ ਅੱਗ ਲੱਗਣੀ ਹੈ, ਰਾਤ ਭੁੱਲ ਕੇ ਬਾਹਰ ਰਹਿ ਗਈਆਂ। ਛਟੀਆਂ ਗਿੱਲੀਆਂ ਹੋਣ ਕਰਕੇ ਅੱਗ ਨਹੀਂ ਸੀ ਫੜ ਰਹੀਆਂ। ਅੱਗ ਥੋੜ੍ਹੀ ਜਿਹੀ ਧੁਖਦੀ ਫਿਰ ਬੁਝ ਜਾਂਦੀ। ਲਿਆ ਭੋਰਾ ਜੇ ਬਣ ਗਈ, ਗੇਲੇ ਨੇ ਕਿਹਾ। ਉਸਨੇ ਕੌਲੇ ਨਾਲ ਲੱਗਿਆ ਮੰਜਾ ਪਿੱਠ ਪਿੱਛੇ ਚੁੱਕਿਆ ਤੇ ਵਿਹੜੇ ਵਿੱਚ ਡਾਹ ਲਿਆ। ਬਹਿ ਜਾ, ਹਾਲੇ ਬਾਲਾ ਨਹੀਂ ਆਇਆ। ਅਮਰੋ ਨੇ ਅੱਗ ਧੁਖਾਉਣ ਲਈ ਫੂਕਣੀ ਚੁੱਕੀ। ਲੈ ਫੜ। ਅਮਰੋ ਨੇ ਚਾਹ ਦੀ ਬਾਟੀ ਉਸਦੇ ਮੂਹਰੇ ਕਰ ਦਿੱਤੀ। ਗੈਲੇ ਨੇ ਬਾਟੀ ਦੋਵੇਂ ਹੱਥਾਂ ਨਾਲ ਘੁੱਟ ਕੇ ਮੂੰਹ ਨਾਲ ਲਾਈ। ਮਾਧੋ ਵੀ ਹੇਠ ਆ ਕੇ ਉਸ ਕੋਲ ਕੇ ਬੈਠਾ। ਨਾਮੋ ਵੀ ਉੱਠ ਗਈ। ਅਮਰੋ ਉਹਨਾਂ ਲਈ ਵੀ ਚਾਹ ਲੈ ਕੇ ਆਈ, ਫਿਰ ਆਪਣੇ ਕੰਮ 'ਚ ਲੱਗ ਗਈ। ਉਹਨਾਂ ਨੇ ਬੰਨੋ ਲਈ ਲੋਹੜੀ ਦੇ ਸਮਾਨ ਦੀ ਤਿਆਰੀ ਕਰਕੇ ਮਾਧੋ ਨੂੰ ਫੜਾ ਦਿੱਤਾ। ਮਾਧੋ ਤੇ ਉਸਦੀ ਦਾਦੀ ਦੋਵੇਂ ਉਸਦੇ ਸਹੁਰੇ ਘਰ ਸਾਉਣ ਦਾ ਸੰਧਾਰਾ ਦੇਣ ਗਏ ਸੀ। ਸਾਵਣ ਮਹੀਨਾ, ਕੁੜੀਆਂ ਨੇ ਪੀਂਘਾਂ ਪਾ ਲਈਆਂ ਸਨ। ਸ਼ਾਮ ਨੂੰ ਮਾਧੋ ਆਪਣੇ ਇੱਕ ਦੋਸਤ ਰਿੰਕੂ ਨਾਲ ਸੈਰ ਕਰਨ ਨਿਕਲ ਪਿਆ।
ਮੀਂਹ ਨਾਲ ਵਾਤਾਵਰਨ ਥੋੜਾ ਠੰਡਾ ਤੇ ਸ਼ਾਂਤ ਹੋ ਗਿਆ ਸੀ। ਤੁਰੇ ਜਾਂਦੇ ਹੋਏ ਇੱਕ ਕਬਰਿਸਤਾਨ ਕੋਲੋਂ ਲੰਘ ਗਏ ਸੀ। ਰਿੰਕੂ ਨੇ ਕਿਹਾ, ਕਿਉਂ ਨਾ ਕਿਸੇ ਹੋਰ ਪਾਸੇ ਵੱਲ ਜਾਇਆ ਜਾਵੇ? ਮਾਧੋ, ਕਿਉਂ, ਡਰ ਲੱਗਦਾ ਤੈਨੂੰ? ਰਿੰਕੂ, ਨਹੀਂ ਨਹੀਂ, ਹੁਣ ਤਾਂ ਕਾਹਦਾ ਡਰ, ਛੋਟੇ ਹੁੰਦਿਆਂ ਗੱਲ ਹੋਰ ਸੀ, ਮੈਂ ਸੋਚਿਆ ਕਾਹਨੂੰ ਕਬਰਾਂ ਕੋਲੋਂ ਲੰਘਣਾ। ਮਾਧੋ, ਇੱਕ ਕਬਰਸਤਾਨ ਆਪਣੇ ਅੰਦਰ ਵੀ ਹੁੰਦਾ, ਜਿਸ ਵਿੱਚ ਪਤਾ ਨਹੀਂ ਕਿੰਨੇ ਅਰਮਾਨ ਦਫਨ ਹੁੰਦੇ ਹਨ, ਪਰ ਉਹ ਨਹੀਂ ਭਰਦਾ। ਦੱਸ ਉਸ ਤੋਂ ਦੂਰ ਕਿਵੇਂ ਹੋਇਆ ਜਾਊ? ਰਿੰਕੂ, ਹਾਂ, ਪਰ ਅੰਦਰਲਾ ਕਿਹੜਾ ਦਿਸਦਾ, ਉਹ ਤਾਂ ਧਿਆਨ ਦੇ ਸਹਾਰੇ ਹੈ। ਮਾਧੋ, ਫਿਰ ਬਾਹਰਲੇ ਤੇ ਵੀ ਕਿਉਂ ਧਿਆਨ ਕਰਨਾ? ਰਿੰਕੂ, ਮੈਂ ਤਾਂ ਬਚਪਨ ਵਿੱਚ ਇੱਕ ਵਾਰ ਡਰਿਆ ਸੀ। ਅੱਛਾ, ਉਹ ਕਦੋਂ? ਰਿੰਕੂ, ਉਹੀ ਆਪਣਾ ਜੋ ਬਾਹਰ-ਬਾਹਰ ਬੰਗਲਾ ਬਣਿਆ ਹੋਇਆ। ਮਾਧੋ, ਅੱਛਾ, ਤੂੰ ਉੱਥੇ ਕੀ ਕਰਨ ਗਿਆ ਸੀ? ਰਿੰਕੂ, ਉਹਦੇ ਅੰਦਰ ਨਹੀਂ ਗਿਆ ਸੀ, ਬਾਹਰ ਤੋਂ ਜੋ ਅੰਬਾਂ ਦਾ ਦਰਖਤ ਸੀ ਉਸ ਤੋਂ ਅੰਬ ਤੋੜਨ ਗਏ ਸੀ। ਮਾਧੋ, ਫਿਰ ਤੋੜ ਲਏ ਸੀ? ਰਿੰਕੂ, ਉਹ ਨਹੀਂ ਭਰਾਵਾ, ਉਦੋਂ ਤਾਂ ਨਿੱਕੇ ਹੁੰਦੇ ਸੀ। ਉਸ ਸਮੇਂ ਬੰਗਲੇ ਨਾਲ ਭੂਤਾਂ ਦੀਆਂ ਗੱਲਾਂ ਵੀ ਜੁੜੀਆਂ ਹੋਈਆਂ ਸਨ, ਤਾਂ ਅਸੀਂ ਡਰ ਕੇ ਭੱਜ ਆਏ ਸੀ। ਪਰ ਹੁਣ ਤਾਂ ਮੈਂ ਕਈ ਵਾਰੀ ਅੰਬ ਤੋੜ ਕੇ ਲਿਆਇਆ ਤੇ ਬੰਗਲੇ ਦੇ ਅੰਦਰ ਵੀ ਗਿਆ ਕਿੰਨੇ ਵਾਰੀ। ਮਾਧੋ, ਮੈਂ ਵੀ ਦੇਖਣਾ ਕੀ ਹੈ ਅੰਦਰੋਂ ਇਹੋ ਜਿਹਾ। ਰਿੰਕੂ, ਕੁਝ ਵੀ ਨਹੀਂ, ਮੈਂ ਤਾਂ ਆਪਣੇ ਮੋਬਾਈਲ ਵਿੱਚ ਵੀਡੀਓ ਬਣਾਉਣ ਜਾਣਾ ਹੁੰਨਾ ਮੇਰੇ ਚੈਨਲ ਲਈ, ਨਾਲੇ ਮੈਨੂੰ ਇੱਕ ਅਲੱਗ ਜਿਹਾ ਦ੍ਰਿਸ਼ ਮਿਲ ਜਾਂਦਾ ਵੀਡੀਓਜ਼ ਲਈ। ਇੰਨੇ ਨੂੰ ਉਹ ਗੱਲਾਂ ਕਰਦੇ ਜਾਂਦੇ ਆਗੇ ਤੇ ਬੰਗਲੇ ਵਾਲੇ ਰਾਹ ਪੈ ਗਏ। ਉੱਥੇ ਪਹੁੰਚਦਿਆਂ ਹੀ ਰਿੰਕੂ ਮਾਧੋ ਨੂੰ ਅੰਦਰ ਲੈ ਗਿਆ। ਬਾਹਰ ਵਿਹੜੇ ਵਿੱਚ ਇੱਕ ਬੈਠਣ ਵਾਲੀ ਜਗ੍ਹਾ ਤੇ ਰਿੰਕੂ ਨੇ ਬੈਠਦਿਆਂ ਮਾਧੋ ਨੂੰ ਦੱਸਿਆ ਕਿ ਅਕਸਰ ਉਹ ਇੱਥੇ ਆਉਂਦਾ ਹੀ ਰਹਿੰਦਾ, ਪਰ ਕਿਸੇ ਨੂੰ ਦੱਸਿਆ ਨਹੀਂ, ਕਿਉਂਕਿ ਪਿੰਡ ਵਾਲੇ ਤਾਂ ਉਹੀ ਪਹਿਲਾਂ ਵਾਲੀਆਂ ਗੱਲਾਂ ਵਿੱਚ ਫਸੇ ਹੋਏ ਹਨ। ਪਰ ਉਸ ਨੂੰ ਇੱਥੇ ਆ ਕੇ ਬਹੁਤ ਸ਼ਾਂਤੀ ਤੇ ਸਕੂਨ ਮਿਲਦਾ। ਰਿੰਕੂ, ਪਤਾ ਮੈਂ ਜਦੋਂ ਵੀ ਕੁਝ ਸੋਚਦਾ ਸੋਚਣਾ ਹੁੰਦਾ ਜਾਂ ਆਪਣੀ ਵੀਡੀਓਜ਼ ਲਈ ਕੁਝ ਪਲਾਨ ਕਰਨਾ ਹੁੰਦਾ, ਮੈਂ ਇੱਥੇ ਆ ਜਾਂਦਾ। ਇੱਥੋਂ ਦੀ ਲੋਕੇਸ਼ਨ ਨਾਲ ਵੀਡੀਓਜ਼ ਵੀਡੀਓ ਨੂੰ ਬਹੁਤ ਲਾਈਕ ਮਿਲਦੇ ਆ, ਤਾਂ ਮੈਨੂੰ ਨਹੀਂ ਲੱਗਦਾ ਕੋਈ ਗਲਤ ਹੈ ਇੱਥੇ ਆਉਣਾ। ਮਾਧੋ, ਠੀਕ ਹੈ, ਮੈਂ ਵੀ ਦੇਖਣਾ, ਹੁਣ ਅੰਦਰ ਚੱਲ ਗਏ। ਉਹ ਤੁਰ ਪਏ। ਰਿੰਕੂ, ਹਾਂ ਹਾਂ, ਚੱਲ, ਆਪਣਾ ਹੀ ਬੰਗਲਾ। ਮਾਧੋ, ਆਪਣਾ ਮਤਲਬ? ਰਿੰਕੂ, ਆਪਣੇ ਪਿੰਡ ਵਿੱਚ ਹੈ ਤਾਂ ਆਪਣਾ ਹੀ ਹੋਇਆ। ਮਾਧੋ ਹੱਸਣ ਲੱਗਿਆ। ਰਿੰਕੂ, ਹੁਣ ਮੈਂ ਸੋਚਿਆ ਕਿ ਬਚਪਨ ਵਾਲੀ ਉਹ ਘਟਨਾ ਨੂੰ ਵੀਡੀਓ ਵਿੱਚ ਬਿਆਨ ਕਰਾਂ। ਮਾਧੋ, ਕਿਹੜੀ ਘਟਨਾ? ਰਿੰਕੂ, ਵਾਪਸ ਆ ਕੇ ਦੱਸਦਾ, ਫਲੈਸ਼ਬੈਕ 'ਚ ਜਾਣਾ ਪਊਗਾ, ਚੱਲ ਪਹਿਲਾਂ ਅੰਦਰ। ਰਿੰਕੂ ਨੇ ਵੱਡਾ ਸਾਰਾ ਦਰਵਾਜ਼ਾ ਖੋਲ੍ਹਿਆ, ਅੰਦਰ ਪ੍ਰਵੇਸ਼ ਕੀਤਾ। ਮਾਧੋ ਇੱਧਰ ਉੱਧਰ ਦੇਖਣ ਲੱਗਿਆ। ਪੁਰਾਣਾ ਹੋ ਚੁੱਕਿਆ ਬੰਗਲਾ ਥੋੜਾ ਖੌਫਨਾਕ ਤਾਂ ਲੱਗਣਾ ਹੀ ਸੀ, ਪਰ ਖੂਬਸੂਰਤ ਵੀ ਸੀ। ਰਿੰਕੂ ਇੱਕ ਕਮਰੇ ਅੰਦਰ ਚਲਿਆ ਗਿਆ। ਉੱਥੇ ਉਹ ਇੱਕ ਕੁਰਸੀ ਤੇ ਬੈਠ ਗਿਆ ਤੇ ਆਪਣੀਆਂ ਲੁਕੋ ਕੇ ਰੱਖੀਆਂ ਹੋਈਆਂ ਬੀਅਰ ਦੀਆਂ ਬੋਤਲਾਂ ਕੱਢ ਲਈਆਂ। ਉਸਨੇ ਮਾਧੋ ਨੂੰ ਆਵਾਜ਼ ਲਾਈ। ਮਾਧੋ ਕੋਲ ਆਇਆ ਤਾਂ ਬੋਤਲਾਂ ਦੇਖ ਹੈਰਾਨੀ ਨਾਲ ਬੋਲਿਆ, ਮਾਧੋ, ਇਹ ਕੀ? ਰਿੰਕੂ, ਕੁਝ ਨਹੀਂ, ਪਾਰਟੀ। ਮਾਧੋ, ਪਾਰਟੀ ਮਤਲਬ? ਰਿੰਕੂ, ਥੋੜੀ ਪਾਰਟੀ ਹੋ ਜਾਵੇ, ਮੈਂ ਅਕਸਰ ਇੱਥੇ ਬੈਠ ਕੇ ਆਪਣਾ ਕੰਮ ਕਰਦਾ ਹਾਂ, ਥੋੜਾ ਚਿੱਲ ਵੀ ਕਰ ਲੈਂਦਾ ਹਾਂ। ਮਾਧੋ, ਠੀਕ ਹੈ, ਪਰ ਇਹ ਸਭ ਮੈਂ ਨਹੀਂ ਪੀਂਦਾ। ਰਿੰਕੂ, ਉਹ ਇਹ ਕਿਹੜਾ ਦਾਰੂ ਹੈ? ਮਾਧੋ, ਮਿਲਦੀ ਤਾਂ ਇਹ ਵੀ ਠੇਕੇ ਤੋਂ ਹੈ, ਇਸ ਵਿੱਚ ਵੀ ਨਸ਼ਾ ਹੁੰਦਾ ਹੀ ਕਿ ਇਹ ਕੋਈ ਜੂਸ ਹੋਇਆ, ਕੁਝ ਲੋਕ ਆਹੀ ਕਹਿ ਕੇ ਪੀਂਦੇ ਰਹਿੰਦੇ ਹਨ। ਰਿੰਕੂ, ਠੀਕ ਹੈ ਭਾਈ, ਮੈਂ ਫਿਰ ਕਦੇ ਪੀ ਲਵਾਂਗਾ ਕੱਲਾ। ਉਸਨੇ ਬੋਤਲਾਂ ਪਾਸੇ ਰੱਖ ਦਿੱਤੀਆਂ।
ਇਹ ਉਹ ਇੱਧਰ ਉੱਧਰ ਫਿਰ ਹੋਰ ਦੇਖਣ ਲੱਗੇ, ਕਿਤੇ ਕਿਤੇ ਕੋਈ ਨਾ ਕੋਈ ਸਮਾਨ ਪਿਆ ਹੋਇਆ ਸੀ। ਮਾਧੋ ਨੇ ਫਿਰ ਪੁੱਛਿਆ, ਤੂੰ ਇੱਥੇ ਆਉਣ ਦੀ ਹਿੰਮਤ ਕਿਵੇਂ ਕੀਤੀ? ਮਤਲਬ ਤੇਰੇ ਮਨ 'ਚ ਕਿਵੇਂ ਆਇਆ ਖਿਆਲ ਬੰਗਲੇ ਅੰਦਰ ਜਾਇਆ ਜਾਵੇ? ਰਿੰਕੂ, ਬਸ ਕਿੰਨੇ ਸਾਲ ਤਾਂ ਉਹ ਘਟਨਾ ਹੀ ਮਨ ਵਿੱਚ ਵਸੀ ਹੋਈ ਸੀ। ਹੁਣ ਜਦੋਂ ਵੱਡੇ ਹੋਏ ਤਾਂ ਉਹ ਡਰ ਨਹੀਂ ਰਿਹਾ। ਇਹ ਦੇਖਣ ਲਈ ਇੱਕ ਦਿਨ ਇੱਥੇ ਆ ਗਿਆ, ਆਖਿਰ ਕੀ ਹੈ ਇੱਥੇ? ਮਾਧੋ, ਫਿਰ ਇਹਦੇ ਬਾਰੇ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ, ਕੌਣ ਰਹਿੰਦਾ ਸੀ ਇੱਥੇ? ਰਿੰਕੂ, ਕੁਝ ਲੋਕ ਕਹਿੰਦੇ ਨੇ ਕੋਈ ਪਰਿਵਾਰ ਰਹਿੰਦਾ ਸੀ ਇੱਥੇ, ਪਰ ਅਚਾਨਕ ਉਹ ਇਸ ਬੰਗਲੇ ਨੂੰ ਛੱਡ ਕੇ ਪਤਾ ਨਹੀਂ ਕਿੱਥੇ ਚਲੇ ਗਏ, ਨਾ ਨਾ ਵੇਚਿਆ ਹੈ। ਮਾਧੋ, ਖਾਲੀ ਪਿਆ ਕਰਕੇ ਹੀ ਇਸ ਨੂੰ ਭੂਤਾਂ ਦਾ ਨਾਮ ਦੇ ਦਿੱਤਾ ਹੋਊ। ਰਿੰਕੂ, ਹਾਂ, ਪਰ ਉਹਨਾਂ ਦਾ ਅਚਾਨਕ ਜਾਣਾ ਵੀ ਤਾਂ ਸਵਾਲ ਖੜੇ ਕਰਦਾ ਸੀ। ਚੱਲ ਕੋਈ ਨਹੀਂ, ਹੁਣ ਮੇਰਾ ਰਾਜ ਹੈ ਇਸ ਤੇ। ਉਹ ਥੋੜਾ ਸ਼ਾਹੀ ਅੰਦਾਜ਼ 'ਚ ਬੋਲਿਆ। ਮਾਧੋ ਵੀ ਹੱਸ ਪਿਆ। ਰਿੰਕੂ, ਤੈਨੂੰ ਵੀ ਜਦੋਂ ਇਕੱਲਤਾ ਦੀ ਲੋੜ ਹੋਵੇ ਹੋਵੇ ਤਾਂ ਆ ਜਾਇਆ ਕਰ ਇੱਥੇ। ਮਾਧੋ, ਨਹੀਂ ਨਹੀਂ, ਇਹ ਤਾਂ ਤੈਨੂੰ ਹੀ ਮੁਬਾਰਕ ਹੋਵੇ, ਮੇਰੇ ਕੋਲੇ ਮੇਰਾ ਸ਼ਾਹੀ ਚੁਬਾਰਾ ਹੈ, ਉਹੀ ਮੇਰੀ ਜੰਨਤ ਹੈ। ਕਦੇ-ਕਦੇ ਤੈਨੂੰ ਮਿਲਣ ਆ ਜਾਇਆ ਕਰੂੰ ਹੁਣ ਤੇਰੇ ਇਸ ਮਹਿਲ ਵਿੱਚ। ਰਿੰਕੂ, ਹਾਂ ਹਾਂ ਜ਼ਰੂਰ, ਮੋਸਟ welcome. Madho, ਚੱਲ ਹੁਣ ਬਾਹਰ ਚੱਲੀਏ। ਰਿੰਕੂ, ਹਾਂ ਠੀਕ ਹੈ। ਘਰ ਦੀਆਂ ਪੌੜੀਆਂ ਤੋਂ ਉੱਤਰ ਅਸੀਂ ਹੌਲੀ-ਹੌਲੀ ਅਗਾਂਹ ਵਧੇ। ਵਿਹੜੇ ਵਿੱਚ ਵੱਡੀਆਂ-ਵੱਡੀਆਂ ਕਿੱਕਰਾਂ ਖਲੋਤੀਆਂ ਸਨ। ਹੇਠਾਂ ਗਾਂ ਤੇ ਕੁਝ ਭੇਡਾਂ ਬੱਕਰੀਆਂ ਚਰ ਰਹੀਆਂ ਸਨ, ਕਿਉਂਕਿ ਦਰੱਖਤਾਂ ਦੀਆਂ ਛਾਵਾਂ ਤਣੀਆਂ ਦੀਆਂ ਛਾਵਾਂ ਤੋਂ ਬਹੁਤ ਦੂਰ ਜਾ ਚੁੱਕੀਆਂ ਸਨ। ਉਹਨਾਂ ਕੋਲੇ ਮੰਜੀ ਤੇ ਬੈਠਾ ਇੱਕ ਬਾਬਾ ਵਾਣ ਵੱਟ ਰਿਹਾ ਸੀ। ਮਾਧੋ ਨੇ ਉਸ ਨੂੰ ਦੇਖ ਰਿੰਕੂ ਨੂੰ ਪੁੱਛਿਆ। ਮਾਧੋ, ਇਹ ਕੀ? ਰਿੰਕੂ, ਇਹ ਵੀ ਮੇਰੇ ਵਰਗਾ ਅਕਸਰ ਇੱਥੇ ਆਉਂਦਾ ਹੀ ਰਹਿੰਦਾ ਪਸ਼ੂ ਲੈ ਕੇ। ਉਹ ਵੀ ਆਪਣੀ ਜਗ੍ਹਾ ਤੇ ਆ ਖੁੱਲ੍ਹੀ ਹਵਾ ਵਿੱਚ ਬੈਠ ਗਏ। ਮਾਧੋ ਨੇ ਬਾਬੇ ਵੱਲ ਵੇਖਦੇ ਕਿਹਾ, ਲੱਗਦਾ ਹੁਣ ਇੱਥੇ ਕਾਫੀ ਲੋਕਾਂ ਦਾ ਆਉਣਾ ਜਾਣਾ ਹੋ ਜਾਊ, ਹੌਲੀ-ਹੌਲੀ ਲੋਕਾਂ ਦਾ ਡਰ ਵੀ ਖਤਮ ਹੋ ਜਾਣਾ। ਰਿੰਕੂ, ਨਹੀਂ, ਪਿੰਡ ਵਾਲੇ ਤਾਂ ਹਲੇ ਵੀ ਇੱਧਰ ਮੂੰਹ ਨਹੀਂ ਕਰਦੇ। ਮਾਧੋ, ਫਿਰ ਇਹ ਬਾਬਾ ਕਿਵੇਂ ਆ ਜਾਂਦਾ? ਰਿੰਕੂ, ਇਹ ਤਾਂ ਖੇਤਾਂ ਵੱਲ ਰਹਿੰਦਾ, ਇਕੱਲੇ ਹੀ ਰਹਿੰਦੇ ਨੇ, ਹਨੇਰ ਸਵੇਰ ਤੁਰੇ ਫਿਰਦੇ ਰਹਿੰਦੇ ਨੇ, ਤਾਂ ਕਰਕੇ ਇਹਨਾਂ ਨੂੰ ਕੋਈ ਖਾਸ ਡਰ ਨਹੀਂ ਲੱਗਦਾ। ਬਾਬੇ ਨੇ ਉਹਨਾਂ ਦੀ ਗੱਲ ਸੁਣਦਿਆਂ ਕਿਹਾ, ਅਸੀਂ ਵੀ ਇਸੇ ਧਰਤੀ ਦੇ ਵਸਨੀਕ ਹਾਂ, ਕਿਤੇ ਵੀ ਆ ਜਾ ਸਕਦੇ ਹਾਂ। ਮਾਧੋ, ਨਹੀਂ ਬਾਬਾ ਜੀ, ਮੇਰਾ ਮਤਲਬ ਸੀ ਕਿ ਹਰ ਕੋਈ ਇੱਥੇ ਆਉਣਾ ਪਸੰਦ ਨਹੀਂ ਕਰਦਾ। ਬਾਬਾ, ਉਹ ਤਾਂ ਪੁੱਤਰ ਮਨ ਦੇ ਵਹਿਮ ਨਹੀਂ ਆਉਣ ਦਿੰਦੇ ਇਸ ਰਸਤੇ ਤੇ, ਅਸੀਂ ਵੀ ਤਾਂ ਤੁਰੇ ਫਿਰਦੇ ਹਾਂ, ਨਾਲੇ ਇਨਸਾਨ ਤੋਂ ਵੱਡਾ ਵੀ ਕੋਈ ਭੂਤ ਹੋਊ। ਰਿੰਕੂ, ਕੀ ਮਤਲਬ, ਅਸੀਂ ਸਮਝੇ ਨਹੀਂ। ਬਾਬਾ, ਦੇਖੋ, ਆਦਮੀ ਰੱਬ ਨੇ ਪੰਜ ਤੱਤਾਂ ਦਾ ਬਣਾਇਆ ਤੇ ਭੂਤ ਦੋ ਤੱਤਾਂ ਦਾ, ਫਿਰ ਦੱਸੋ ਵੱਡਾ ਕੌਣ ਹੋਇਆ? ਰਿੰਕੂ, ਇਸ ਹਿਸਾਬ ਨਾਲ ਤਾਂ ਆਦਮੀ। ਬਾਬਾ, ਫਿਰ ਡਰਨਾ ਕਿਸ ਤੋਂ ਹੈ? ਇਨਸਾਨ ਵੀ ਜਦੋਂ ਰਾਖਸ਼ ਦਾ ਰੂਪ ਧਾਰਨ ਕਰ ਲੈਂਦਾ ਤੇ ਉਸ ਤੋਂ ਵੱਡਾ ਭੂਤ ਕੋਈ ਨਹੀਂ ਰਹਿ ਜਾਂਦਾ। ਇੰਨੇ ਬਾਹਰ ਫਿਰਦੀ ਬਾਬੇ ਦੀ ਘਰਵਾਲੀ ਨੇ ਉਸ ਨੂੰ ਆਵਾਜ਼ ਮਾਰ ਦਿੱਤੀ। ਉਹ ਆਪਣੇ ਪਸ਼ੂ ਹੱਕ ਕੇ ਆਪਣੇ ਘਰ ਵੱਲ ਨੂੰ ਤੁਰ ਪਏ। ਮਾਧੋ ਬਾਬੇ ਬਾਰੇ ਸੋਚ ਰਿਹਾ ਸੀ, ਬੜੀਆਂ ਵਧੀਆ ਗੱਲਾਂ ਦੱਸੀਆਂ ਬਾਬੇ ਨੇ ਤਾਂ। ਕਿੱਥੇ ਰਹਿੰਦੇ ਨੇ ਇਹ? ਰਿੰਕੂ, ਇਹ ਇੱਧਰ ਹੀ ਟਿੱਬਿਆਂ ਵੱਲ। ਮਾਧੋ, ਵੈਸੇ ਇਹ ਤਾਂ ਪੜ੍ਹਿਆ ਕਿ ਸਰੀਰ ਪੰਜ ਤੱਤਾਂ ਦਾ ਬਣਿਆ, ਪਰ ਭੂਤ ਕਿਹੜੇ ਦੋ ਤੱਤਾਂ ਦੇ ਹੁੰਦੇ ਆ? ਰਿੰਕੂ, ਹਾਂ, ਕਦੇ ਖਿਆਲ ਨਹੀਂ ਕੀਤਾ ਮੈਂ ਵੀ, ਰਿਸਰਚ ਕਰਨਾ ਪਊਗਾ।
ਰਿਸਰਚ ਕਰਦੇ ਆਪਾਂ। ਮਾਧੋ, ਪਰ ਮੈਂ ਤਾਂ ਬਾਬੇ ਨਾਲ ਹੋਰ ਗੱਲਾਂ ਵੀ ਕਰਨੀਆਂ ਨੇ। ਕੀ ਇਹ ਰੋਜ਼ ਇੱਥੇ ਆਉਂਦੇ ਨੇ? ਰਿੰਕੂ, ਨਹੀਂ, ਕਦੇ ਕਦੇ। ਕੋਈ ਨਾ, ਦੁਬਾਰਾ ਮੁਲਾਕਾਤ ਹੋ ਜਾਊ, ਉਹ ਵੀ ਇਸੇ ਧਰਤੀ ਦੇ ਵਸਨੀਕ ਹੈ। ਮਾਧੋ ਵੀ ਮੁਸਕਰਾਇਆ। ਮਾਧੋ, ਚੱਲ ਤੂੰ ਦੱਸ ਕੀ ਦੱਸਣਾ ਸੀ ਆਪਣੀ ਘਟਨਾ ਬਾਰੇ। ਰਿੰਕੂ ਦੱਸਣ ਹੀ ਲੱਗਿਆ ਸੀ ਕਿ ਉਸਨੇ ਘਰੋਂ ਫੋਨ ਆ ਗਿਆ। ਉਸਨੇ ਕਿਹਾ ਕਿ ਚੱਲ ਕੱਲ ਮਿਲਦੇ ਹਾਂ, ਹੁਣ ਸਮਾਂ ਨਹੀਂ, ਘਰ ਦੇ ਬੁਲਾ ਰਹੇ ਆ, ਚਲੋ ਘਰੇ। ਮਾਧੋ, ਠੀਕ ਹੈ, ਪਹਿਲਾਂ ਕਿੰਨਾ ਚਿਰ ਹੋ ਗਿਆ ਇੱਥੇ ਆਇਆਂ ਨੂੰ? ਉਹ ਪਿੰਡ ਵੱਲ ਨੂੰ ਜਾਂਦੇ ਟਰੈਕਟਰ ਵਾਲੇ ਨਾਲ ਚੜ੍ਹ ਗਏ। ਸ਼ਾਮ ਵੀ ਢਲ ਗਈ ਸੀ। ਪਿੰਡ ਦੇ ਲੋਕੀ ਆਪਣੇ ਕੰਮ ਧੰਦਿਆਂ 'ਚ ਰੁੱਝੇ ਸਨ। ਘਰਾਂ 'ਚੋਂ ਧੂੰਆਂ ਉੱਠ ਰਿਹਾ ਸੀ। ਰਾਤ ਦੀ ਰੋਟੀ ਦੀ ਤਿਆਰੀ ਚੱਲ ਰਹੀ ਸੀ। ਨਾਲ ਵਾਲੇ ਖੇਤਾਂ ਵਿੱਚ ਇੱਜੜ ਚੜ ਰਹੇ ਸੀ ਚੱਰ ਰਹੇ ਸੀ। ਦੂਰ ਇੱਕ ਕੋਠੇ ਉੱਤੇ ਇੱਕ ਸੁਆਣੀ ਧੋਤੇ ਹੋਏ ਕੱਪੜੇ ਸੁੱਕਣੇ ਪਾ ਰਹੀ ਸੀ। ਮਾਧੋ ਆਪਣੇ ਘਰ ਚਲਿਆ ਗਿਆ। ਰਾਤ ਦੀ ਰੋਟੀ ਖਾ ਕੇ ਉਹ ਕੋਠੇ ਤੇ ਆਪਣਾ ਬਿਸਤਰਾ ਵਿਛਾ ਤਪਾਈ ਤੇ ਪਾਣੀ ਦਾ ਜੱਗ ਰੱਖ ਕੇ ਪੈ ਗਿਆ। ਅਸਮਾਨ ਇੰਨਾ ਸਾਫ਼ ਸੀ ਕਿ ਸਾਵਲਾ ਜਾਪ ਰਿਹਾ ਸੀ। ਤਾਰੇ ਇੰਨੇ ਬੇਸ਼ੁਮਾਰ ਸਨ ਕਿ ਤੱਕਦੀਆਂ ਟਿਮ-ਟਿਮ ਕਰਦੇ ਨਜ਼ਰ ਆ ਰਹੇ ਸਨ। ਸਾਰਾ ਪਿੰਡ ਸਨਾਟੇ ਦੀ ਲਪੇਟ 'ਚ ਸੀ। ਰਾਤ ਦਾ ਪਹਿਲਾ ਪਹਿਰ ਹੋਣ ਕਰਕੇ ਕੁੱਤੇ ਤੀਕ ਵੀ ਸੌਂ ਗਏ ਸੀ। ਸਿਰਫ ਬੀਂਡੇ ਜਾਗ ਰਹੇ ਸੀ, ਪਰ ਬੀਂਡਿਆਂ ਦੀ ਆਵਾਜ਼ ਵੀ ਤਾਂ ਸਨਾਟੇ ਦਾ ਹੀ ਹਿੱਸਾ ਹੁੰਦੀ ਹੈ। ਅਸਮਾਨ ਵੱਲ ਤੱਕਦੇ ਤੱਕਦੇ ਉਸ ਬਾਬੇ ਦਾ ਸਾਰਾ ਵਜੂਦ ਉਸਦੇ ਸਾਹਮਣੇ ਆ ਖਲੋਤਾ। ਉਹ ਪਹਿਲਾਂ ਹੀ ਉਸ ਬਾਰੇ ਸੋਚ ਰਿਹਾ ਸੀ। ਉਸ ਦੀਆਂ ਗੱਲਾਂ ਨੇ ਉਸਦੇ ਅੰਦਰ ਦੁਬਾਰਾ ਮਿਲਣ ਦੀ ਖਿੱਚ ਪੈਦਾ ਕਰ ਦਿੱਤੀ। ਉਹ ਉਸ ਤੋਂ ਹੋਰ ਗੱਲਾਂ ਸੁਣ ਕੇ ਸੰਤੁਸ਼ਟ ਹੋਣਾ ਚਾਹੁੰਦਾ ਸੀ। ਹੁਣ ਉਸ ਨੂੰ ਰਿੰਕੂ ਦੀ ਬਚਪਨ ਵਾਲੀ ਘਟਨਾ ਬਾਰੇ ਜਾਣਨ ਦੀ ਕੋਈ ਦਿਲਚਸਪੀ ਨਹੀਂ ਸੀ। ਇਸ ਤਰ੍ਹਾਂ ਸੋਚਦੇ ਸੋਚਦੇ ਉਸ ਨੂੰ ਨੀਂਦ ਆ ਗਈ। ਅੱਧੀ ਰਾਤ ਨੂੰ ਸ਼ੋਰ ਸੁਣਾਈ ਦਿੱਤਾ। ਰੌਲਾ ਸੁਣ ਮਾਧੋ ਦੀ ਅੱਖ ਖੁੱਲ੍ਹ ਗਈ। ਉਹ ਉੱਠ ਕੇ ਵੇਖਣ ਲੱਗਿਆ ਤਾਂ ਪੁੰਨੀ ਕੇ ਘਰ ਰੌਲਾ ਪੈ ਗਿਆ ਸੀ। ਕਈ ਦਿਨਾਂ ਤੋਂ ਉਹ ਘਰ ਨਵਾਂ ਪਾ ਰਹੇ ਸੀ। ਹੁਣ ਉਸਦਾ ਪੋਤਾ ਵੀ ਵੱਡਾ ਹੋ ਗਿਆ ਸੀ। ਉਹ ਪੁੰਨੀ ਦੀ ਟੋਕਾ ਟਾਕੀ ਤੋਂ ਉਹ ਬੜਾ ਦੁਖੀ ਸੀ। ਘਰ ਵਿੱਚ ਚਲਦੀ ਵੀ ਪੁੰਨੀ ਦੀ ਸੀ। ਘਰ ਪਾਉਣ ਵਿੱਚ ਵੀ ਉਸ ਦੀ ਦਖਲਅੰਦਾਜ਼ੀ ਤੋਂ ਤੰਗ ਆਇਆ ਉਸਦਾ ਪੋਤਾ ਅੱਕ ਕੇ ਲੜ ਰਿਹਾ ਸੀ। ਆਖਿਰ ਬੱਚੇ ਵੱਡੇ ਹੋ ਕੇ ਹਰ ਗੱਲ ਨੂੰ ਸਹਿਣਾ ਪਸੰਦ ਨਹੀਂ ਕਰਦੇ। ਉਹ ਆਪਣੀ ਹਰ ਧੌਂਸ ਜਮਾ ਕੇ ਰੱਖਣਾ ਚਾਹੁੰਦੀ ਸੀ। ਉਸ ਤੋਂ ਤੰਗ ਆਇਆ ਘਰ ਸ਼ਰਾਬ ਪੀ ਕੇ ਆ ਗਿਆ ਸੀ ਤੇ ਆਪਣੀ ਨਵੀਂ ਛੱਤ ਉੱਪਰ ਖੜਾ ਬੋਲ ਰਿਹਾ ਸੀ। ਮਾਧੋ ਆਪਣੀ ਛੱਤ ਨਾਲ ਲੱਗਦੀ ਕੰਧ ਉੱਤੇ ਚੜ੍ਹ ਉਸ ਵੱਲ ਵਧਣ ਲੱਗਿਆ। ਉਹਨਾਂ ਦਾ ਕੋਠਾ ਵੀ ਉਹਨਾਂ ਦੇ ਘਰ ਦੇ ਸਾਹਮਣੇ ਉਹਨਾਂ ਦੀ ਕੰਧ ਨਾਲ ਲੱਗਦਾ ਸੀ। ਉਸ ਨੂੰ ਦੇਖ ਕੇ ਗੇਲੇ ਨੇ ਕਿਹਾ, ਪੁੱਤ ਹੁਣ ਉਹ ਨਸ਼ੇ ਵਿੱਚ ਹੈ, ਤੂੰ ਕਿੱਧਰ ਜਾ ਰਿਹਾ? ਮਾਧੋ, ਇਸੇ ਲਈ ਤਾਂ ਜਾ ਰਿਹਾ, ਕਿਤੇ ਡਿੱਗ ਨਾ ਪਵੇ। ਨਮੋ, ਧਿਆਨ ਨਾਲ ਜਾਵੀਂ। ਮਾਧੋ, ਹਾਂ ਹਾਂ, ਤੁਸੀਂ ਬੇਫਿਕਰ ਰਹੋ। ਮਾਧੋ ਉਸ ਕੋਲੇ ਪਹੁੰਚ ਗਿਆ। ਉਸ ਨੂੰ ਉਸ ਦੇ ਹਿਸਾਬ ਨਾਲ ਸਮਝਾਉਣ ਲੱਗਿਆ। ਕੀ ਕਰਨ ਲੱਗਿਆ? ਬਾਈ ਮੈਂ ਨਹੀਂ ਰਹਿਣਾ ਇੱਥੇ, ਮੇਰਾ ਕੋਈ ਘਰ ਨਹੀਂ। ਉਹ ਨਸ਼ੇ ਵਿੱਚ ਬੋਲ ਰਿਹਾ ਸੀ। ਕੋਈ ਗੱਲ ਨਹੀਂ, ਤੂੰ ਮੇਰੇ ਨਾਲ ਚੱਲ। ਮਾਧੋ ਉਸ ਨੂੰ ਕਿਵੇਂ ਨਾ ਕਿਵੇਂ ਹੇਠਾਂ ਉਤਾਰ ਕੇ ਆਪਣੇ ਘਰ ਲੈ ਆਇਆ। ਪੁੰਨੀ ਵੀ ਬੋਲ ਰਹੀ ਸੀ, ਪਰ ਉਸਨੇ ਕੋਈ ਪਰਵਾਹ ਨਾ ਕੀਤੀ। ਅਗਲੇ ਦਿਨ ਐਤਵਾਰ ਦਾ ਸੀ। ਛੁੱਟੀ ਹੋਣ ਕਰਕੇ ਉਸ ਦਿਨ ਉਹ ਵਿਹਲਾ ਸੀ। ਪੁੰਨੀ ਦਾ ਪੋਤਾ ਵੀ ਜਲਦੀ ਉੱਠ ਗਿਆ ਸੀ ਤਾਂ ਉਹਨਾਂ ਨੇ ਉਸ ਨੂੰ ਚਾਹ ਪਾਣੀ ਪਿਲਾ ਕੇ ਸਮਝਾ ਕੇ ਉਸਦੇ ਘਰ ਤੋਰ ਦਿੱਤਾ। ਸਵੇਰੇ ਸਾਰ ਸਾਰੇ ਘਰ ਵਿੱਚ ਸਭ ਤੋਂ ਪਹਿਲਾਂ ਜਾਗਣ ਵਾਲਾ ਉਹੀ ਹੁੰਦਾ ਸੀ।
ਮਾਧੋ ਅੰਦਰੂਨੀ ਕੋਠੜੀ ਵਿੱਚ ਗਿਆ, ਜਿੱਥੇ ਉਸਦੇ ਕਾਲਜ ਪਾਉਣ ਵਾਲੇ ਕੱਪੜੇ ਪਏ ਸਨ। ਕੁਝ ਕੱਪੜੇ ਉਠਾ ਕੇ ਉਹ ਬਾਹਰ ਆ ਗਿਆ। ਬਾਹਰ ਪਏ ਮੰਜੇ ਉੱਤੇ ਰੱਖ ਦਿੱਤੇ। ਫਿਰ ਉਹ ਦਿਨ ਚੜ੍ਹਨ ਦਾ ਇੰਤਜ਼ਾਰ ਕਰਨ ਲੱਗਾ। ਫਿਰ ਸਭ ਤੋਂ ਪਹਿਲਾਂ ਨਲਕੇ ਤੇ ਨਹਾ ਕੇ ਕਾਲਜ ਜਾਣ ਲਈ ਤਿਆਰ ਕਰਨ ਤਿਆਰੀ ਕਰਨ ਲੱਗਾ ਜਾਣ ਦੀ। ਨਾਮੋ ਨੇ ਉਸ ਨੂੰ ਵੇਖ ਕੇ ਪੁੱਛਿਆ, ਵੇ ਪੁੱਤ, ਤੂੰ ਅੱਜ ਇੰਨੀ ਸੰਦੇਹਾ ਕਿਉਂ ਨਹਾ ਲਿਆ? ਵਿਹੜੇ ਵਿੱਚ ਝਾੜੂ ਮਾਰਦੀ ਅਮਰੋ ਨੇ ਵੀ ਪੁੱਛਿਆ। ਮਾਧੋ, ਬੇਬੇ ਅੱਜ ਕਾਲਜ ਵੀ ਤਾਂ ਜਾਣਾ ਹੈ। ਨਾਮੋ, ਅੱਜ ਤਾਂ ਐਤਵਾਰ ਹੈ, ਅੱਜ ਵੀ ਤੇਰਾ ਕਾਲਜ ਲੱਗਿਆ ਤੇ ਤੂੰ ਆ ਸਵੇਰੇ ਹੀ। ਮਾਧੋ ਨੂੰ ਚੇਤਾ ਹੀ ਨਹੀਂ ਸੀ ਕਿ ਅੱਜ ਤਾਂ ਐਤਵਾਰ ਹੈ। ਉਹ ਸ਼ਰਮਿੰਦਾ ਜਿਹਾ ਹੋ ਅਜਿਹੇ ਸਵਾਲਾਂ ਤੋਂ ਬਚਣ ਲਈ ਫਿਰ ਕੋਠੜੀ ਅੰਦਰ ਚਲਾ ਗਿਆ, ਹੋਰ ਕੱਪੜੇ ਪਾ ਕੇ ਬਾਹਰ ਆ ਗਿਆ। ਇੱਧਰ ਉੱਧਰ ਗੇੜੇ ਮਾਰਦਿਆਂ ਉਸਨੇ ਸੋਚਿਆ, ਖੇਤ ਵੱਲ ਹੋ ਆਉਂਦਾ ਕਿ ਉਸ ਬਾਬੇ ਨਾਲ ਮੁਲਾਕਾਤ ਹੋ ਜਾਵੇ। ਅਮਰੋ, ਵੇ ਤੂੰ ਇੰਨੇ ਸਾਂਝਰੇ ਕਿੱਥੇ ਚੱਲਿਆ ਸਵੇਰੇ ਹੀ? ਅਮਰੋ ਨੇ ਉਸਨੂੰ ਬਿਨਾਂ ਕੁਝ ਖਾਧੇ ਪੀਤੇ ਬਾਹਰ ਵੱਲ ਜਾਂਦੇ ਪੁੱਛਿਆ। ਮਾਂ, ਮੈਂ ਗੱਲ ਜਿਵੇਂ ਮੇਰੇ ਸੰਗ ਵਿੱਚ ਹੀ ਅਟਕ ਗਈ ਹੋਵੇ। ਫਿਰ ਉਸਨੇ ਕਿਹਾ, ਥੋੜਾ ਖੇਤ ਵੱਲ ਗੇੜਾ ਮਾਰ ਕੇ ਆਉਣਾ। ਤੁਰਦਾ ਤੁਰਦਾ ਖੇਤਾਂ ਦੇ ਉਸ ਪਾਰ ਲੰਘ ਗਿਆ, ਜਿੱਥੇ ਉਸਨੇ ਉਸ ਬਾਬੇ ਦਾ ਘਰ ਲੱਭ ਲਿਆ। ਉੱਥੇ ਦੋ ਚਾਰ ਘਰ ਹੀ ਸਨ, ਸਾਰੇ ਬਿਲਕੁਲ ਸਾਦਗੀ ਨਾਲ ਰਹਿੰਦੇ ਸਨ। ਮਾਧੋ ਨੇ ਉਹਨਾਂ ਦੇ ਦਰਵਾਜ਼ੇ ਵੱਲ ਤੱਕਿਆ ਤਾਂ ਬਾਬੇ ਦੀ ਘਰਵਾਲੀ ਬਾਹਰ ਹੀ ਆ ਰਹੀ ਸੀ। ਮਾਧੋ ਨੇ ਉਸ ਨੂੰ ਬਾਬੇ ਨੂੰ ਮਿਲਣ ਦਾ ਜ਼ਿਕਰ ਕੀਤਾ ਤਾਂ ਉਹ ਉਸ ਨੂੰ ਆਪਣੇ ਵਿਹੜੇ ਲੈ ਗਈ, ਉੱਥੇ ਪਏ ਮੰਜੇ ਉੱਪਰ ਬੈਠਣ ਲਈ ਕਿਹਾ। ਫਿਰ ਉਹਦੇ ਚਾਹ ਬਣਾਈ ਉਹਦੇ ਲਈ ਤੇ ਆਪ ਵੀ ਕੋਲੇ ਹੀ ਪੀੜ੍ਹੀ ਤੇ ਬੈਠ ਗਈ, ਲੱਗ ਗਈ ਨਾਲ ਉਸਦੇ ਗੱਲਾਂ ਕਰਨ। ਮਾਧੋ ਨੇ ਬਾਬੇ ਨਾਲ ਕੁਝ ਗੱਲਾਂ ਕਰਨ ਦੀ ਉਤਸੁਕਤਾ ਜ਼ਾਹਿਰ ਕੀਤੀ। ਬੇਬੇ, ਵੇ ਪੁੱਤ ਤੂੰ ਕੀ ਲੈਣਾ ਇਹੋ ਜਿਹੀਆਂ ਗੱਲਾਂ ਤੋਂ, ਵਧੀਆ ਸੋਹਣਾ ਜਵਾਨ ਹੈ, ਆਪਣੀ ਪੜ੍ਹਾਈ ਕਰਕੇ ਕਿਤੇ ਕਿੱਤੇ ਲੱਗ। ਮਾਧੋ, ਨਹੀਂ ਬੇਬੇ ਜੀ, ਮੈਨੂੰ ਬਾਬੇ ਜੀ ਦੀਆਂ ਗੱਲਾਂ ਸੁਣ ਕੇ ਸਕੂਨ ਜਿਹਾ ਮਿਲਦਾ। ਬੇਬੇ, ਲੈ ਮੈਨੂੰ ਤਾਂ ਕਦੇ ਮਿਲਿਆ ਨਹੀਂ, ਉਹ ਤਾਂ ਐਵੇਂ ਯਵਲੀਆਂ ਜਿਹੀਆਂ ਮਾਰਦਾ ਰਹਿੰਦਾ, ਰਾਤ ਨੂੰ ਉੱਠ ਕੇ ਬਹਿੰਦਾ ਰਹਿੰਦਾ। ਉਸਨੇ ਮਾਧੋ ਨੂੰ ਇੰਤਜ਼ਾਰ ਕਰਨ ਲਈ ਕਿਹਾ। ਬੇਬੇ ਦਾ ਧਿਆਨ ਸੰਸਾਰੀ ਕੰਮਾਂ ਵਿੱਚ ਜ਼ਿਆਦਾ ਰੁੱਝਿਆ ਹੋਇਆ ਸੀ। ਉੱਠਣ ਸਾਰ ਉਹ ਧੰਦਿਆਂ ਨੂੰ ਹੀ ਪਹਿਲ ਦਿੰਦੀ ਸੀ। ਉਸ ਦਾ ਨਿੱਕਾ ਜਿਹਾ ਘਰ ਤੇ ਆਲਾ ਦੁਆਲਾ ਹੀ ਉਸ ਦੀ ਦੁਨੀਆ ਸੀ। ਆਪਣੀ ਜ਼ਿੰਦਗੀ ਦੇ ਪੰਜਾਹ ਸਾਲਾਂ ਦੇ ਦੌਰਾਨ ਉਸਨੇ ਕਦੇ ਆਰਾਮ ਨਹੀਂ ਕੀਤਾ, ਕਦੇ ਵੀ ਟਿਕ ਕੇ ਨਹੀਂ ਬੈਠੀ। ਉਹ ਲਗਾਤਾਰ ਰੁੱਝੀ ਰਹਿੰਦੀ ਸੀ ਤੇ ਇੱਕ ਕੀੜੀ ਦੀ ਤਰ੍ਹਾਂ ਇੱਧਰ ਉੱਧਰ ਭੱਜੀ ਫਿਰਦੀ ਸੀ। ਬਸ ਇੱਕੋ ਹੀ ਅੰਤਰ ਸੀ ਉਸਦੇ ਕੰਮ ਦਾ, ਕਦੇ ਕੋਈ ਮਨੋਰਥ ਨਹੀਂ ਸੀ ਹੁੰਦਾ। ਤੁਹਾਨੂੰ ਕਹਾਣੀ ਕਿਵੇਂ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਸਤਿ ਸ੍ਰੀ ਅਕਾਲ ਜੀ।